ਕੁਝ ਦਿਲ ਨਹੀਂ ਕਰਦਾ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਲਈ ਦੁੱਖ ਦੀ ਘੜੀ ਹੈ, ਸਾਰੀ ਫੈਮਿਲੀ ਲਈ ਦੁੱਖ ਦੀ ਘੜੀ ਹੈ। ਮੇਰੇ ਹਿਸਾਬ ਨਾਲ ਪੂਰੇ ਸੰਗੀਤ ਜਗਤ ਦਾ ਜੇ ਕਿਸੇ ਨੂੰ ਕਹਿ ਸਕਦੇ ਆ ਦਾਰਮਦਾਰ ਕਿਸੇ ਦੇ ਹੱਥ 'ਚ ਸੀ, ਸਾਡੇ ਲਈ ਉਹ ਮਹਾਰਾਜਾ ਸੀ। ਜੋ ਮੇਰੇ ਨਾਲ ਰਿਸ਼ਤਾ ਹੈ ਮੇਰੇ ਮਦਰ ਥਰੂ, ਮੇਰੀ ਮਦਰ ਨੂੰ ਉਹਨਾਂ ਨੇ ਆਪਣੀ ਧੀ ਬਣਿਆ ਹੋਇਆ ਧੀ ਬਣਾਇਆ ਹੋਇਆ ਔਰ ਉਹਨਾਂ ਨੇ ਉਸ ਰਿਸ਼ਤਾ ਨਿਭਾਉਣ 'ਚ ਕੋਈ ਕਮੀ ਨਹੀਂ ਛੱਡੀ। ਜਿੱਥੇ ਮੇਰੇ ਮਦਰ ਨਾਲ ਇੰਨਾ ਅੱਛਾ ਰਿਲੇਸ਼ਨ ਸੀ, ਮੇਰੇ ਫਾਦਰ ਨੂੰ ਇੰਨਾ ਪਿਆਰ ਕੀਤਾ, ਮੇਰੇ ਸਾਡੇ ਘਰ ਦੇ ਵਿੱਚ ਸੰਗੀਤ ਦੀ ਜੋ ਬਲੇਸਿੰਗ ਹੈ, ਉਹ ਜਿਨ ਜਿਨ੍ਹਾਂ ਉਸਤਾਦਾਂ ਕਰਕੇ, ਜਿਨ੍ਹਾਂ ਰੂਹਾਂ ਕਰਕੇ, ਉਹਨਾਂ ਦੇ ਵਿੱਚੋਂ ਸਭ ਤੋਂ ਪ੍ਰਥਮ ਨਾਮ ਇਹਨਾਂ ਦਾ ਆਉਂਦਾ। ਸੋ ਅੱਜ ਬੜਾ ਦੁੱਖ ਹੋ ਰਿਹਾ ਦੋ ਐਸੀਆਂ ਸ਼ਖਸੀਅਤਾਂ ਨੂੰ ਜਾਂਦੇ ਦੇਖ ਕੇ। ਅਸੀਂ ਪਹਿਲਾਂ ਸੰਗੀਤ ਸਮਰਾਟ ਜਨਾਬ ਉਸਤਾਦ ਚਰਨਜੀਤ ਅਹੂਜਾ ਜੀ ਨੂੰ ਆਪਣੇ ਹੱਥੀਂ ਤੋਰਿਆ, ਉਹ ਚੀਜ਼ ਪਹਿਲਾਂ ਹੀ ਬਰਦਾਸ਼ਤ ਤੋਂ ਬਾਹਰ ਸੀ, ਪਰ ਅੱਜ ਜਾਂਦਾ ਜਾਂਦਾ ਇਹ ਸਾਲ ਆਪਣਾ ਰੰਗ ਦਿਖਾ ਗਿਆ ਸਾਨੂੰ। ਐਡੇ ਵੱਡੇ ਧੁਰੰਧਰ ਨੂੰ, ਐਡੇ ਵੱਡੇ, ਮੇਰੇ ਹਿਸਾਬ ਨਾਲ ਵਰਡਸ ਛੋਟੇ ਪੈ ਜਾਂਦੇ ਉਹਨਾਂ ਦੀ ਹੈਸੀਅਤ ਵਾਸਤੇ। ਅੱਜ ਉਹਨਾਂ ਨੂੰ ਵੀ ਅਸੀਂ ਅਲਵਿਦਾ ਕਹਿ ਕੇ ਆਏ ਹਾਂ। ਸਾਡੀ ਸਾਰਿਆਂ ਦੀ ਹਮਦਰਦੀ ਵੀ ਹੈ, ਕਿਉਂਕਿ ਇਹ ਚੀਜ਼ ਮੈਂ ਆਪਣੇ ਉੱਤੇ ਹੰਢਾ ਚੁੱਕਿਆ, ਮੇਰੀ ਮਾਸਟਰ ਸਲੀਮ ਜੀ ਨਾਲ, ਪਰਵੇਜ਼ ਸ਼ਾਹ ਕੋਟੀ ਜੀ ਨਾਲ, ਕਾਲੂ ਜੀ ਨਾਲ ਔਰ ਜਿੰਨਾ ਉਹਨਾਂ ਦਾ ਪਰਿਵਾਰ ਹੈ, ਸਾਰਿਆਂ ਨਾਲ ਮੇਰੀ ਹਮਦਰਦੀ ਹੈ, ਕਿਉਂਕਿ ਇਹ ਚੀਜ਼ ਮੈਂ ਆਪਣੇ ਉੱਤੇ ਹੰਢਾ ਚੁੱਕਿਆ। ਜਿੰਨਾ ਕੁ ਵੀ ਤਿਲ ਫੁੱਲ ਆਪਣੇ ਵੱਲੋਂ ਜੋ ਸੇਵਾ ਕਿਸੇ ਤਰੀਕੇ ਨਾਲ ਵੀ, ਚਾਹੇ ਉਹ ਉਹਨਾਂ ਦੀ ਕਬਰ ਮੁਬਾਰਕ ਦੀ ਗੱਲ ਹੋਵੇ, ਚਾਹੇ ਕੋਈ ਦੁਆ ਦੀ ਗੱਲ ਹੋਵੇ, ਚਾਹੇ ਉਹ ਪਰਿਵਾਰ ਦੀ ਗੱਲ ਹੋਵੇ, ਜਿੱਥੇ ਜਿੱਥੇ ਜੋ ਜੋ ਜਿੰਨੀ ਜਿੰਨੀ ਸਾਡੀ ਸੇਵਾ ਲੱਗੀ, ਅਸੀਂ ਹਾਜ਼ਰ ਖੜੇ ਹਾਂ। ਜਿੱਥੇ ਜਿੱਥੇ ਅੱਗੇ ਵੀ ਸਾਨੂੰ ਜੋ ਵੀ ਹੁਕਮ ਹੋਊਗਾ ਇਸ ਪਰਿਵਾਰ ਵਾਸਤੇ, ਕਿਉਂਕਿ ਇਸ ਪਰਿਵਾਰ ਦਾ ਪੂਰਾ ਸੰਗੀਤ ਜਗਤ ਦੇਣਾ ਨਹੀਂ ਦੇ ਸਕਦਾ। ਅਸੀਂ ਅਸੀਂ ਇਕੱਲੇ ਹੀ ਨਹੀਂ, ਪੂਰੀ ਪੂਰੀ ਮਿਊਜ਼ਿਕ ਇੰਡਸਟਰੀ ਇਸ ਪਰਿਵਾਰ ਦਾ ਦੇਣਾ ਨਹੀਂ ਦੇ ਸਕਦੀ। ਜਿੰਨੀ ਜੋ ਲੈਜੈਂਡਰੀ ਕੰਮ ਇਹਨਾਂ ਨੇ ਸਾਨੂੰ ਦੁਨੀਆ 'ਚ ਦਿੱਤਾ, ਜਿੰਨਾ ਗਾਣਾ ਇਹਨਾਂ ਨੇ ਸਿਖਾਇਆ, ਉੱਠਣਾ ਬਹਿਣਾ ਇਹਨਾਂ ਨੇ ਜੋ ਵੱਡੇ ਉਸਤਾਦਾਂ ਨੂੰ ਸਿਖਾਇਆ, ਜਿਨ੍ਹਾਂ ਤੋਂ ਅਸੀਂ ਸਿੱਖਦੇ ਹਾਂ, ਜਿਨ੍ਹਾਂ ਨੂੰ ਅਸੀਂ ਐਡਮਾਇਰ ਕਰਦੇ ਹਾਂ, ਇਹ ਉਹਨਾਂ ਦੇ ਉਸਤਾਦ ਨੇ। ਸੋ ਤੁਸੀਂ ਸਾਰੇ ਜਣੇ ਆਏ ਹੋ, ਤੁਸੀਂ ਪਰਿਵਾਰ ਨਾਲ ਹਮਦਰਦੀ ਆਪਣੀ ਸਾਂਝੀ ਕਰਨ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। Thank you so much.
Alaap ji, mother ਨੂੰ ਧਮਕੀ ਵੀ ਮਿਲੀ ਹੈਗੀ ਆ।
ਆਪਾਂ ਇਸ ਮੌਕੇ ਤੇ ਕੋਈ ਗੱਲ ਨਾ ਕਰੀਏ ਜੀ, ਅੱਜ ਆਪਣਾ ਬੜਾ ਸੈਡ ਮਾਹੌਲ ਹੈ, ਆਪਾਂ ਉਸ ਗੱਲ ਤੇ ਹੀ ਗੱਲ ਕਰਾਂਗੇ ਜੀ।
ਪਰ ਫਿਰ ਵੀ ਥੋੜਾ ਜਿਹਾ ਦੱਸ ਦਿਓ ਕਿ ਕੋਈ ਕੰਪਲੇਂਟ ਵਗੈਰਾ।
ਨਹੀਂ, ਆਪਾਂ ਉਹ ਕਿਉਂਕਿ ਇਨਕੁਆਇਰੀ ਹੋ ਰਹੀ ਹੈ, ਮੈਂ ਉਹ ਤੇ ਕਮੈਂਟਸ ਨਹੀਂ ਕਰ ਸਕਦਾ ਹਲੇ ਲੀਗਲੀ ਕੋਈ। ਆਪਾਂ ਇਸ ਗੱਲ ਬਾਰੇ ਗੱਲ ਕਰੀਏ ਕਿਉਂਕਿ
ਪਰ ਸਰਦੂਲ ਜੀ ਦੇ ਜਾਣ ਤੋਂ ਬਾਅਦ ਬੈਕ ਟੂ ਬੈਕ ਲਾਸ ਜਿਹੜੇ ਦੇਖਣ ਨੂੰ ਮਿਲ ਰਹੇ ਆ, ਦੋ ਹਜ਼ਾਰ ਪੱਚੀ ਵੀ ਜਿਹੜਾ ਬੜਾ ਮਾੜਾ ਰਿਹਾ, ਕਿਵੇਂ?
ਜੀ ਉਹ ਬਹੁਤ ਵੱਡੇ ਦੁਖਾਂਤ ਹੈ ਜੀ ਸਾਡੀ ਇੰਡਸਟਰੀ ਵਾਸਤੇ। ਤੁਸੀਂ ਜਾਣਦੇ ਹੋ ਜੀ, ਅਸੀਂ ਬੜੇ ਬੜੀਆਂ ਰੂਹਾਂ ਨੂੰ ਤੋਰਿਆ ਔਰ ਬਹੁਤ ਜ਼ਿਆਦਾ ਦਰਦਨਾਕ ਹੈ ਸਾਡੇ ਲਈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਪਰਿਵਾਰ ਵਾਸਤੇ, ਇਹ ਸਾਰੀ ਇੰਡਸਟਰੀ ਵਾਸਤੇ, ਕਿਉਂਕਿ ਸਾਡੀ ਇੰਡਸਟਰੀ ਸਾਡਾ ਪਰਿਵਾਰ ਹੈ, ਤੁਸੀਂ ਸਾਡਾ ਪਰਿਵਾਰ ਹੋ, ਇਸ ਇੰਡਸਟਰੀ ਵਾਸਤੇ ਔਰ ਇਸ ਪਰਿਵਾਰ ਵਾਸਤੇ ਆਉਣ ਵਾਲਾ ਸਾਲ ਕੁਛ ਨਾ ਕੁਛ ਐਸੀ ਖੁਸ਼ੀ ਲੈ ਕੇ ਆਵੇ ਜਿਹਦੇ ਨਾਲ ਸਾਨੂੰ, ਕਿਉਂਕਿ ਇਹ ਗਮ ਭੁੱਲਣ ਵਾਲੇ ਤਾਂ ਹੈ ਨਹੀਂ, ਪਰ ਇਸ ਸੱਟ ਨੂੰ ਜਰਨ ਦਾ ਥੋੜਾ ਜਿਹਾ ਹੌਸਲਾ ਮਿਲ ਜਾਵੇ। ਸੋ ਤੁਹਾਡੇ ਸਾਰਿਆਂ ਦੇ ਅਸੀਂ ਫੇਰ ਧੰਨਵਾਦੀ ਹਾਂ। Thank you so much, ਤੁਸੀਂ ਆਏ ਹੋ, ਤੁਸੀਂ ਇਹ ਖਬਰ ਜਿਹੜੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ ਤੁਸੀਂ ਉੱਥੇ ਤੱਕ ਪਹੁੰਚਾਈ ਆ, ਉਹਨਾਂ ਨੂੰ ਤੁਸੀਂ ਲਾਈਵ ਸਾਰਾ ਦਰਸ਼ਨ ਵੀ ਕਰਾਇਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ ਸਾਰੇ ਪਰਿਵਾਰ ਵੱਲੋਂ। ਸੋ ਸ਼ਾਹ ਕੋਟੀ ਸਾਹਿਬ ਦੇ ਪਰਿਵਾਰ ਵੱਲੋਂ, ਹੰਸਰਾਜ ਹੰਸ ਜੀ ਦੇ ਪਰਿਵਾਰ ਵੱਲੋਂ, ਸਿਕੰਦਰ ਪਰਿਵਾਰ ਵੱਲੋਂ ਔਰ ਜਿੰਨੇ ਉਹਨਾਂ ਦੇ ਸ਼ਾਗਿਰਦ ਨੇ, ਜਿੰਨੇ ਉਹਨਾਂ ਦੇ ਜਿੰਨੇ ਉਹਨਾਂ ਦੇ ਬੱਚੇ ਜਿਹੜੇ ਅੱਜ ਇੱਥੇ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਏ ਹੈ, ਜਸਬੀਰ ਜੱਸੀ ਜੀ, ਸਚਿਨ ਅਹੂਜਾ ਜੀ ਔਰ ਜਿੰਨੇ ਵੀ ਹੋਰ ਸਾਡੇ ਪਰਿਵਾਰ ਦੇ ਵਿੱਚ ਵੀਰਾ ਜੀ, ਵੀਰਾ ਭਾਜੀ ਔਰ ਰੋਮੀ ਰੰਜਨ ਜੀ, ਸਾਰੇ ਜਾਣੇ, ਮੈਂ ਜਿਹਦਾ ਜਿਹਦਾ ਨਾਮ ਲਵਾਂਗਾ ਸ਼ਾਇਦ ਸਾਰਾ ਦਿਨ ਨਿਕਲ ਜਾਏਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, thank you. ਔਰ ਤੁਸੀਂ ਸਾਰੇ ਜਾਣੇ ਇੱਕ ਮੈਸੇਜ ਜ਼ਰੂਰ ਪਹੁੰਚਾਓ ਉਸ ਅੱਛੀ ਰੂਹ ਵਾਸਤੇ, ਇਹ ਦੁਆਰਾ ਜ਼ਰੂਰ ਦੁਆ ਕਰਿਓ ਕਿ ਜਿਹੜੀਆਂ ਸੈਂਚੁਰੀ ਦੇ ਵਿੱਚ ਕਦੇ ਇੱਕ ਐਸੀਆਂ ਰੂਹਾਂ ਹੁੰਦੀਆਂ ਦੁਨੀਆ ਦੇ ਉੱਤੇ, ਬਸ ਐਦਾਂ ਦੀ ਰੂਹ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਜ਼ਰੂਰ ਮਿਲ ਜੇ ਤਾਂ ਕਿ ਗਾਣਾ ਦੁਨੀਆ ਤੋਂ ਮੁੱਕੇ ਨਾ। ਬਸ ਮੇਰੀ ਇਹ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। Thank you so much.